ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ। ਅੱਜ ਸਾਡੇ ਖੰਨੇ ਲਈ ਬੜਾ ਮਾਣ ਵਾਲਾ ਦਿਨ ਹੈ ਕਿ ਅੱਜ ਅਸੀਂ ਖੰਨੇ ਦੇ ਏਐਸ ਕਾਲਜ ਫਾਰ ਵਿਮਨ ਦੇ ਵਿੱਚ ਜੋ Punjab Tourism and Culture Department ਹੈ ਪੰਜਾਬ ਸਰਕਾਰ ਦਾ, ਉਸ ਡਿਪਾਰਟਮੈਂਟ ਦੇ ਦੁਆਰਾ ਅੱਜ ਖੰਨੇ ਦੇ ਵਿੱਚ ਏਐਸ ਕਾਲਜ ਫਾਰ ਵਿਮਨ ਦੇ ਵਿੱਚ ਲੋਹੜੀ ਦਾ ਇਹ ਜਿਹੜਾ ਪਾਵਨ ਤਿਉਹਾਰ ਹੈ, ਉਹ ਮਨਾਇਆ ਜਾ ਰਿਹਾ, ਜਿਹੜੀ ਕਿ ਧੀਆਂ ਦੀ ਲੋਹੜੀ ਨੂੰ ਸਮਰਪਿਤ ਹੈ। ਔਰ ਇਹਦੇ ਵਿੱਚ ਏਐਸ ਮੈਨੇਜਮੈਂਟ ਦੀ ਸਮੂਹ ਜਿਹੜੀ ਮੈਨੇਜਮੈਂਟ ਟੀਮ ਹੈ, ਉਹਦਾ ਵੀ ਬਹੁਤ ਵੱਡਾ ਯੋਗਦਾਨ ਹੈ। ਸੋ ਅੱਜ ਇਹ ਸਾਡੇ ਲਈ ਸਾਰਿਆਂ ਲਈ ਬੜੇ ਮਾਣ ਵਾਲਾ ਦਿਨ ਹੈ। ਇਹ ਤਿਉਹਾਰ ਹੈ ਜਿਹੜਾ ਇਹ ਧੀਆਂ ਨੂੰ ਸਮਰਪਿਤ ਹੈ, ਗਰਲ ਚਾਈਲਡ ਨੂੰ ਸਮਰਪਿਤ ਹੈ। ਸੋ ਧੀਆਂ ਸਾਡੀਆਂ ਧਰੋਹਰ ਨੇ, ਧੀਆਂ ਇਸ ਦੇਸ਼ ਦੀ ਧਰੋਹਰ ਨੇ। ਜੇ ਸਮਾਜ ਦੇ ਕਿਸੇ ਵੀ ਸ਼ੋਬੇ ਨੇ ਤਰੱਕੀ ਕਰਨੀ ਹੈ ਤਾਂ ਧੀਆਂ ਤੋਂ ਬਿਨਾਂ ਉਹ ਤਰੱਕੀ ਨਹੀਂ ਹੋ ਸਕਦੀ। ਸੋ ਧੀਆਂ, ਮੈਂ ਵੀ ਇੱਕ ਧੀ ਦਾ ਪਿਤਾ ਹਾਂ। ਸੋ ਇਸ ਕਰਕੇ ਜਿਹੜੀ ਧੀ ਦਾ ਸਤਿਕਾਰ ਹੈ, ਧੀ ਦਾ ਜੋ ਮਾਣ ਹੈ, ਇਸ ਸਮਾਜ ਦੇ ਵਿੱਚ ਹੋਣਾ ਚਾਹੀਦਾ ਹੈ। ਉਸ ਚੀਜ਼ ਨੂੰ ਇਹ ਪ੍ਰਤੀਕ, ਇਹ ਤਿਉਹਾਰ, ਅਸੀਂ ਉਸ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ, ਉਸ ਪਰਮਾਤਮਾ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਧੀਆਂ ਨੂੰ, ਇਸ ਪੂਰੇ ਦੇਸ਼ ਦੀ ਧੀ ਨੂੰ, ਪੂਰੇ ਵਿਸ਼ਵ ਜਹਾਨ ਦੀ ਧੀ ਨੂੰ ਚੜ੍ਹਦੀ ਕਲਾ ਬਖਸ਼ੇ, ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਇਹ ਧੀਆਂ ਸਾਡੀਆਂ ਵੱਡੀਆਂ ਹੋ ਕੇ ਨਾ ਸਿਰਫ ਖੰਨੇ ਦਾ, ਪੂਰੇ ਪੰਜਾਬ ਦਾ, ਪੂਰੇ ਭਾਰਤ ਦਾ ਜਿਹੜਾ ਨਾਮ ਹੈ, ਉਹ ਵਿਸ਼ਵ ਪੱਧਰ ਦੇ ਉੱਤੇ ਉੱਚਾ ਚੱਕਣ। ਔਰ ਵੈਸੇ ਵੀ ਅੱਜ ਕੋਈ ਵੀ ਇੱਕ ਐਸਾ ਸ਼ੋਬਾ ਨਹੀਂ ਜਿੱਥੇ ਧੀ ਨਾ ਹੋਵੇ। ਅੱਜ ਇੱਕ ਤੋਂ ਇੱਕ ਵੱਡੀਆਂ ਡਾਕਟਰ ਧੀਆਂ, ਅੱਜ ਇੱਕ ਤੋਂ ਇੱਕ ਵੱਡੀਆਂ ਪਾਇਲਟ ਧੀਆਂ, ਅੱਜ ਇੱਕ ਤੋਂ ਇੱਕ ਵੱਡੀਆਂ ਸਾਇੰਟਿਸਟ ਧੀਆਂ, ਅੱਜ ਇੱਕ ਤੋਂ ਇੱਕ ਵੱਡੀਆਂ ਜਿਹੜੀਆਂ ਪ੍ਰੋਫੈਸਰ ਧੀਆਂ। ਔਰ ਕਿਹੜਾ ਸ਼ੋਬਾ ਐਸਾ, ਮੈਂ ਕਿਸੇ ਇੱਕ ਸ਼ੋਬੇ ਦਾ ਨਾਮ ਲਓ ਜਿੱਥੇ ਧੀ ਦਾ ਤੇ ਯੋਗਦਾਨ ਨਹੀਂ, ਬਲਕਿ ਧੀਆਂ ਤਾਂ ਅੱਜ ਦੀ ਤਰੀਕ ਦੇ ਵਿੱਚ ਮੈਨੂੰ ਇਹ ਲੱਗਦਾ ਹੈ, ਮੁੰਡਿਆਂ ਤੋਂ ਵੀ ਹਰ ਸ਼ੋਬੇ ਦੇ ਵਿੱਚ ਅੱਗੇ ਲੰਘ ਗਈਆਂ। ਸੋ ਉਹਨਾਂ ਧੀਆਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ, ਉਹ ਧੀਆਂ ਦੇ ਮਾਪਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ, ਉਹਨਾਂ ਕੁੱਖਾਂ ਨੂੰ ਵੀ ਬਹੁਤ ਬਹੁਤ ਮੈਂ ਸਿਰ ਝੁਕਾ ਕੇ ਸਜਦਾ ਕਰਦਾ ਜਿਸ ਕੁੱਖ ਤੋਂ ਧੀ ਪੈਦਾ ਹੋਈ। ਸੋ ਧੀਆਂ ਜਿਹੜੀਆਂ, ਉਹ ਧੀਆਂ, ਮਹਾਰਾਜ ਦੀ ਬਾਣੀ 'ਚ ਵੀ ਲਿਖਿਆ, "ਸੋ ਕਿਉ ਮੰਦਾ ਆਖੀਐ ਜਿਤ ਜਨਮੇ ਰਾਜਾਨ।" ਰਾਜੇ ਮਹਾਰਾਜੇ, ਦੇਵੀ ਦੇਵਤੇ, ਔਲੀਏ, ਗੁਰੂ ਪੀਰ ਪੈਗੰਬਰ ਪੈਦਾ ਇੱਕੋ ਹੀ ਸ੍ਰਿਸ਼ਟੀ ਤੇ ਆਉਣ ਦਾ ਉਹ ਤਰੀਕਾ ਸੀ, ਉਹ ਧੀ ਦੀ ਕੁੱਖ ਤੋਂ ਸੀ। ਸੋ ਧੀ ਦੀ ਕੁੱਖੋਂ ਪੈਦਾ ਹੋਏ, ਕਿਵੇਂ ਧੀ ਨੂੰ ਅਸੀਂ ਜ਼ਿੰਦਗੀ 'ਚ ਗਲਤ? ਸੋ ਧੀ ਦਾ ਸਤਿਕਾਰ, ਧੀ ਦਾ ਮਾਣ ਹੈ ਜਿਹੜਾ, ਉਹ ਅੱਵਲ ਹੈ, ਸਭ ਤੋਂ ਉੱਤੇ ਹੈ। ਸੋ ਅੱਜ ਦਾ ਇਹ ਜਿਹੜਾ ਤਿਉਹਾਰ ਹੈ, ਇਹ ਜਿਹੜੀ ਬਦੀ ਉੱਤੇ ਨੇਕੀ ਦੀ ਜਿੱਤ ਦਾ ਇਹ ਤਿਉਹਾਰ ਹੈ, ਇਹ ਅੱਜ ਧੀਆਂ ਨੂੰ ਸਮਰਪਿਤ ਹੈ। ਆਪਾਂ ਗਰਲ ਚਾਈਲਡ ਨੂੰ, ਧੀ ਨੂੰ ਪ੍ਰਮੋਟ ਕਰੀਏ ਔਰ ਹਰ ਸ਼ੋਬੇ ਦੇ ਵਿੱਚ ਧੀ ਦੇ ਲਈ ਚੰਗੀ ਆਸ ਤੇ ਉਹ ਕਰੀਏ।
ਮੰਤਰੀ, ਇਸ ਪਵਿੱਤਰ ਅਗਨੀ, ਜਿਹੜੀ ਲੋਹੜੀ ਦੀ ਅਗਨੀ ਹੈ, ਇਹਦੇ ਵਿੱਚ ਕਿਹੜੀਆਂ ਬੁਰਾਈਆਂ ਨੂੰ ਤੁਸੀਂ ਖਤਮ ਕਰਨ ਦੀ ਅਪੀਲ ਕਰ ਰਹੇ ਹੋ ਲੋਕਾਂ ਨੂੰ?
ਦੇਖੋ, ਗੱਲ ਇਦਾਂ ਹੈ, ਸਮਾਜ ਦੀ ਕੋਈ ਵੀ ਤਰੁੱਟੀ ਹੋਵੇ, ਦੇਖੋ, ਪੰਜ ਤਰੁੱਟੀਆਂ ਦਾ ਤਾਂ ਸਰੀਰ ਹੀ ਬਣਿਆ ਹੋਇਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ।
ਉਹ ਤਾਂ ਸਾੜਨਾ ਹੀ ਸਾੜਨਾ ਹੈ। ਸਮਾਜ ਦੀ ਕੋਈ ਵੀ ਤਰੁੱਟੀ ਹੋਵੇ, ਕਿਸੇ ਵੀ ਕਿਸਮ ਦੀ ਬੈਡ ਐਲੀਮੈਂਟ ਸਮਾਜ 'ਚ ਵਿਚਰਦੇ ਹੋਏ, ਇਹ ਅਗਨੀ ਦੇ ਵਿੱਚ ਉਹਨੂੰ ਦਹਨ ਕਰਨਾ ਚਾਹੀਦਾ ਔਰ ਚੰਗੇ ਸਮਾਜਿਕ ਪ੍ਰਾਣੀ ਬਣ ਕੇ, ਚੰਗੇ ਇਨਸਾਨ ਬਣ ਕੇ ਵਿਚਰਨਾ ਚਾਹੀਦਾ। ਧੰਨਵਾਦ।
ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਔਰ ਲੜਕੀਆਂ ਨੂੰ ਜਿਹੜਾ ਹੈ ਪਹਿਲ ਦਿੱਤੀ ਜਾ ਰਹੀ ਹੈ।
ਇਹ ਜਿਹੜਾ ਸਾਡਾ ਲੋਹੜੀ ਤੇ ਮਾਘੀ ਦਾ ਤਿਉਹਾਰ ਹੈ, ਬੜਾ ਇਤਿਹਾਸਕ ਸਾਡਾ ਇਹਦੇ ਨਾਲ ਇਤਿਹਾਸ ਜੁੜਿਆ ਹੈ ਔਰ ਸਾਡੇ ਸੱਭਿਆਚਾਰਕ ਤੌਰ ਤੇ ਅਸੀਂ ਇਹਨੂੰ ਬੜਾ ਪਾਵਨ ਪਵਿੱਤਰ ਮੰਨਦੇ ਹਾਂ। ਔਰ ਪਹਿਲਾਂ ਜਿਹੜਾ ਹੁੰਦਾ ਸੀਗਾ ਪੁੱਤਰਾਂ ਦੀ ਲੋਹੜੀ ਸੀ, ਲੇਕਿਨ ਹੁਣ ਸਾਡੇ ਸਮਾਜ ਇੰਨੀ ਤਰੱਕੀ ਕਰ ਗਿਆ, ਅੱਗੇ ਵਧ ਗਿਆ ਕਿ ਧੀਆਂ ਤੇ ਪੁੱਤਰਾਂ ਦਾ ਜਿਹੜਾ ਆਪਸੀ ਫਰਕ ਖਤਮ ਕਰਕੇ ਇਸ ਸਮੇਂ ਜਿਹੜਾ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਮੈਂ ਇਸ ਪਾਵਨ ਮੌਕੇ ਤੇ ਸਾਰੇ ਖੰਨਾ ਨਿਵਾਸੀਆਂ ਨੂੰ ਸ਼ੁਭ ਕਾਮਨਾਵਾਂ ਭੇਟ ਕਰਦਾ ਔਰ ਆਸ ਕਰਦਾ ਕਿ ਆਪਾਂ ਸਾਰੇ, ਜਿੱਦਾਂ ਕਿ ਪੰਜਾਬ ਸਰਕਾਰ ਨੇ ਖੰਨਾ ਦੇ ਸਪੂਤ, ਖੰਨਾ ਦੇ ਜਿਹੜੇ ਐਮਐਲਏ ਸਾਹਿਬ ਨੇ, ਮੰਤਰੀ ਸਾਹਿਬ, ਛੇ ਵਿਭਾਗਾਂ ਦਾ ਉਹਨਾਂ ਨੂੰ ਮੰਤਰੀ ਹੋਣ ਦਾ ਮਾਣ ਬਖਸ਼ਿਆ, ਉਹਦੇ ਨਾਲ ਨਾਲ ਉਚੇਚੇ ਤੌਰ ਤੇ ਸਾਡੇ ਟੂਰਿਜ਼ਮ ਤੇ ਕਲਚਰ ਵਿਭਾਗ ਦੇ ਸੈਕਟਰੀ ਸਾਹਿਬ, ਡਾਇਰੈਕਟਰ ਸਾਹਿਬ ਤੇ ਹੋਰ ਆਫੀਸਰ ਸਾਹਿਬਾਨ ਤੇ ਸਾਰੇ ਸ਼ਹਿਰ ਦੇ ਪਤਵੰਤੇ ਸੱਜਣ ਆਏ ਆ। ਸਾਰੇ ਹੀ ਰਲ ਮਿਲ ਕੇ ਆਪਾਂ ਇਸ ਤਿਉਹਾਰ ਨੂੰ ਮਨਾਈਏ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਸਰ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਹੜੀ ਦੇ ਇਸ ਪਾਵਨ ਤਿਉਹਾਰ ਦੇ ਵਿੱਚ, ਜਿਹੜੀਆਂ ਮਾਵਾਂ ਆਪਣੇ ਬੱਚਿਆਂ ਨੂੰ ਕੁੱਖਾਂ 'ਚ ਮਾਰ ਦਿੰਦੀਆਂ ਨੇ, ਧੀਆਂ ਨੂੰ ਕੁੱਖਾਂ 'ਚ ਮਾਰ ਦਿੰਦੇ ਨੇ, ਉਹਨਾਂ ਵਾਸਤੇ ਕੀ ਸੰਦੇਸ਼?
ਅੱਜ ਕੱਲ ਜਿਹੜਾ ਹੈ ਕਾਫੀ ਸਮਾਜ ਦੇ ਵਿੱਚ ਇਸ ਗੱਲ ਦੀ ਪ੍ਰੋਗਰੈਸ ਆ ਗਈ ਹੈ ਔਰ ਮੇਰੀ ਇਹ ਮਾਨਤਾ ਹੈ ਕਿ ਇਹੋ ਜਿਹੇ ਤਿਉਹਾਰਾਂ ਨਾਲ, ਇਹੋ ਜਿਹੇ ਫੰਕਸ਼ਨ ਕਰਨ ਨਾਲ ਅੱਗੇ ਹੋਰ ਲੋਕਾਂ ਦੇ ਵਿੱਚ ਜਾਗਰਤੀ ਆਏਗੀ। ਔਰ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਧੀਆਂ ਦਾ ਸਤਿਕਾਰ ਕਰਨਾ ਚਾਹੀਦਾ ਔਰ ਬੇਟੀ ਪੜ੍ਹਾਓ ਬੇਟੀ ਬਚਾਓ ਦੇ ਜਿਹੜੇ ਅਨੁਮਾਨ ਤਹਿਤ ਜਿਵੇਂ ਆਪਾਂ ਸਾਰੇ ਪ੍ਰੋਗਰਾਮ ਕਰਦੇ ਹਾਂ, ਬੇਟੀ ਬੇਟੇ 'ਚ ਹੁਣ ਕੋਈ ਫਰਕ ਨਹੀਂ ਹੈ ਔਰ ਮੈਂ ਸਮਝਦਾ ਕਿ ਸਭ ਨੂੰ ਸਮਾਜ ਨੂੰ ਅੱਗੇ ਲਿਜਾਣ ਦੇ ਵਿੱਚ ਮਦਦ ਕਰਨਾ।
ਹਾਂ, ਬਿਲਕੁਲ ਸਹੀ।
ਤੁਹਾਡਾ ਮੀਡੀਆ ਵਾਲਿਆਂ ਦਾ ਮੈਂ ਆਪਣੇ ਦਿਲੋਂ ਸਤਿਕਾਰ ਕਰਦਾ ਤੇ ਸਾਰੀ ਮੈਨੇਜਮੈਂਟ ਔਰ ਕਾਲਜ ਪ੍ਰਿੰਸੀਪਲ, ਸਟਾਫ, ਸਟੂਡੈਂਟ ਵੱਲੋਂ ਤੁਹਾਡਾ ਸ਼ੁਕਰੀਆ ਕਰਦੇ ਹਾਂ। ਉਸ ਤੋਂ ਵੀ ਵੱਧ ਕਿ ਗੱਲ ਵੀ ਪੰਜਾਬ ਗਵਰਨਮੈਂਟ ਦੇ ਮੰਤਰੀ ਇਸ ਫੰਕਸ਼ਨ ਨੂੰ ਏਐਸ ਕਾਲਜ ਫ਼ਾਰ ਵੂਮੈਨ ਦੇ ਵਿੱਚ ਮਨਾਇਆ, ਇਸ ਲਈ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਔਰ ਜਿਹੜੀ ਗੱਲ ਹੁਣੇ-ਹੁਣੇ ਸਾਡੇ ਮੰਤਰੀ ਸਾਹਿਬ ਨੇ ਤੁਹਾਨੂੰ ਕਹੀ ਹੈ ਵੀ ਧੀਆਂ ਦਾ ਸਤਿਕਾਰ, ਸਮਾਂ ਬਦਲ ਗਿਆ ਹੈ। ਹਿੰਦੁਸਤਾਨ ਦੇ ਵਿੱਚ ਵੀ ਮੇਰੇ ਖਿਆਲ ਹੈ ਆਉਣ ਵਾਲੇ ਸਮੇਂ 'ਚ ਇੱਕੋ ਹੀ ਫੀਲਡ ਰਹਿ ਗਿਆ ਸੀ, ਪਾਰਲੀਮੈਂਟ, ਜਿਹਦੇ ਵਿੱਚ ਸਾਡੇ ਸਰਕਾਰ ਨੇ ਫੈਸਲਾ ਲਿੱਤਾ ਵੀ 33% ਆਰਕਸ਼ਣ ਦੇ ਨਾਲ ਲੇਡੀਜ਼ ਨੂੰ ਅਗਲਾ ਚੁਣਾਵ ਮਿਲੇਗਾ। ਇਸ ਕਰਕੇ ਰਿਪਰੈਜ਼ੈਂਟੇਸ਼ਨ ਹਰ ਫੀਲਡ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਔਰ ਹਰ ਪੋਲੀਟੀਕਲ ਦੇ ਵਿੱਚ ਇਹਨਾਂ ਨੂੰ ਮਿਲ ਰਹੀ ਹੈ। ਅੱਗੇ ਇਕੱਲਾ ਤਿਉਹਾਰ ਬॉयਜ਼ ਚਾਈਲਡ ਦਾ ਹੁੰਦਾ ਸੀ। ਅੱਜ ਦੀ ਡੇਟ 'ਚ ਸਭ ਨੂੰ ਗਰਵ ਮਹਿਸੂਸ ਹੁੰਦਾ ਹੈ ਜਦੋਂ ਗਰਲ ਚਾਈਲਡ ਦੀ ਲੋਹੜੀ ਮਨਾਉਂਦੇ ਆ। ਇੰਨੇ ਸ਼ਬਦਾਂ ਨਾਲ ਇਹ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਲੱਕੀ ਮੰਨ ਰਹੀ ਹਾਂ ਤੇ ਲੋਹੜੀ ਦਾ ਤਿਉਹਾਰ ਸਾਲ ਸ਼ੁਰੂ ਹੁੰਦੇ ਹੀ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਉਹਦੇ ਨਾਲ ਲੋਹੜੀ ਦੇ ਤਿਉਹਾਰ ਦੀਆਂ ਵੀ ਬਹੁਤ-ਬਹੁਤ ਮੁਬਾਰਕਾਂ। ਜਿਹੜਾ ਅੱਜ ਦਾ ਸਾਡਾ ਅੱਜ ਤਿਉਹਾਰ ਮਨਾਇਆ ਜਾ ਰਿਹਾ ਹੈ ਜੀ, ਇਹ Tourism and Cultural Affairs Department ਵੱਲੋਂ ਮਨਾਇਆ ਜਾ ਰਿਹਾ ਹੈ ਤੇ ਆਪਣੇ ਸਰਦਾਰ ਤਰਨਪ੍ਰੀਤ ਸਿੰਘ ਸੋਹਨ ਜੀ, ਕੈਬਨਿਟ ਮੰਤਰੀ, ਉਹਨਾਂ ਕੋਲ ਇਹ ਡਿਪਾਰਟਮੈਂਟ ਹੈ। ਤੇ ਅਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਲੱਕੀ ਔਰ ਵਡਭਾਗੀ ਸਮਝ ਰਹੇ ਹਾਂ ਕਿ ਵੀ ਉਹਨਾਂ ਨੇ ਸਾਡਾ ਏਐਸ ਕਾਲਜ ਫਾਰ ਵੂਮਨ, ਉਹ ਪੰਜਾਬ ਵਿੱਚ ਕਿਤੇ ਵੀ ਇਹ ਕਰ ਸਕਦੇ ਸੀਗੇ ਫੰਕਸ਼ਨ, ਉਹਨਾਂ ਨੇ ਸਾਡੇ ਕਾਲਜ ਨੂੰ ਚੁਣਿਆ ਤੇ ਅਸੀਂ ਬਹੁਤ ਜ਼ਿਆਦਾ ਲੱਕੀ ਹਾਂ। ਤੇ ਲੋਹੜੀ ਦਾ ਤਿਉਹਾਰ, ਜਿਹੜਾ ਧੀਆਂ ਦੀ ਲੋਹੜੀ ਦਾ ਤਿਉਹਾਰ ਮਨਾਉਣ ਦਾ ਇਹ ਕਲਚਰ ਸਟਾਰਟ ਕੀਤਾ ਗਵਰਨਮੈਂਟ ਨੇ, ਇਹ ਬਹੁਤ ਜ਼ਿਆਦਾ ਗ੍ਰੇਸਫੁਲ ਹੈ। ਅੱਜ ਤੱਕ ਮੁੰਡਿਆਂ ਦੀ ਹੀ ਲੋਹੜੀ ਮਨਾਈ ਜਾਂਦੀ ਸੀਗੀ, ਧੀਆਂ ਨੂੰ ਵੀ ਇੰਪੋਰਟੈਂਸ ਮਿਲਣ ਲੱਗੀ ਕਿਉਂਕਿ ਧੀਆਂ ਹੁਣ ਅਰਸ਼ ਤੱਕ ਪਹੁੰਚ ਚੁੱਕੀਆਂ ਹਨ। ਤੇ ਉਹਨਾਂ ਦੀ ਜਿਹੜੀ ਲੋਹੜੀ ਅੱਜ ਅਸੀਂ ਮਨਾ ਰਹੇ ਹਾਂ, ਕਿਉਂਕਿ ਇਹ ਕਾਲਜ ਵੀ ਗਰਲਜ਼ ਵੂਮਨ ਕਾਲਜ ਹੈ, ਤੇ ਸਾਡੇ ਲਈ ਬਹੁਤ ਜ਼ਿਆਦਾ ਮਾਨ ਸਨਮਾਨ ਦੀ ਗੱਲ ਹੈ ਕਿ ਸਾਡੇ ਖੁਦ ਮੰਤਰੀ ਸਾਹਿਬ ਉਰੇ ਆ ਕੇ ਹੁਣੀ ਧੂਨੀ ਬਾਲੀ ਹੈ ਤੇ ਅੱਗੇ ਕਲਚਰਲ ਪ੍ਰੋਗਰਾਮ ਚੱਲੇਗਾ ਹੀ। ਸਪੈਸ਼ਲ ਸਾਡੇ ਨਾਲ ਜੁਆਇਨ ਅੱਜ ਸਿੰਗਰ ਨੇ ਕੀਤਾ, ਮੀਤ ਸਿੰਗਰ ਹੈ, ਇੰਟਰਨੈਸ਼ਨਲ ਸਿੰਗਰ, ਉਹ ਆਪਣਾ ਅੱਜ ਐਕਟੀਵਿਟੀਜ਼, ਆਪਣੇ ਪ੍ਰੋਗਰਾਮ ਪੇਸ਼ ਕਰਨਗੇ। ਸਾਡੇ ਨਾਲ ਸਾਡੇ ਟੂਰਿਜ਼ਮ ਡਿਪਾਰਟਮੈਂਟ ਤੋਂ ਸਾਡੇ secretary sir, joint secretary sir ਔਰ ਜਿੰਨੇ ਵੀ ਡਿਪਾਰਟਮੈਂਟ ਤੋਂ ਆਏ ਹੈਗੇ ਆ, ਉਹਨਾਂ ਦਾ ਵੀ ਅਸੀਂ ਬਹੁਤ welcome ਕਰਦੇ ਹਾਂ ਜੀ ਤੇ ਸਾਡੇ ਲਈ ਇਹ ਬਹੁਤ ਮਾਣ ਦੀ ਗੱਲ ਹੈ।
ਮੈਡਮ, ਜਿਵੇਂ ਤੁਸੀਂ ਦੱਸਿਆ
ਜਿਹੜਾ ਲੋਹੜੀ ਤੇ ਮਾਘੀ ਦਾ ਤਿਉਹਾਰ ਹੈ, ਇਹ ਪੋਹ ਦੇ ਅਖੀਰੀ ਦਿਨ ਆਪਾਂ ਮਨਾਉਂਦੇ ਆ, ਸਾਡੇ ਸਮਾਜ ਦੇ ਵਿੱਚ ਇਤਿਹਾਸਕ ਅਤੇ ਸਮਾਜਿਕ ਤੌਰ ਤੇ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਔਰ ਮੈਂ ਸਮਝਦਾ ਕਿ ਇਹ ਜਿਹੜਾ ਡਿਪਾਰਟਮੈਂਟ ਆਫ ਕਲਚਰਲ ਟੂਰਿਜ਼ਮ ਤੇ ਸ਼੍ਰੀ ਤਰਨਪ੍ਰੀਤ ਸਿੰਘ ਜੀ ਸੋਹਨ ਮਿਨਿਸਟਰ ਸਾਹਿਬ, ਜਿਨ੍ਹਾਂ ਕੋਲੇ ਛੇ ਵਿਭਾਗਾਂ ਦਾ ਮਾਣ ਹੈ ਪੰਜਾਬ ਸਰਕਾਰ ਨੇ ਦਿੱਤਾ, ਉਹਨਾਂ ਦੇ ਉਪਰਾਲੇ ਤਹਿਤ ਤੇ ਖੰਨਾ ਦੇ ਹੋਰ ਵੀ ਸਾਡੇ ਆਫੀਸਰ ਸਾਹਿਬਾਨ ਪੰਜਾਬ ਸਰਕਾਰ ਦੇ ਤੇ ਖੰਨਾ ਦੇ ਪਤਵੰਤੇ ਸੱਜਣ ਇੱਥੇ ਆਏ ਆ ਔਰ ਏਐਸ ਕਾਲਜ ਫਾਰ ਵੂਮਨ ਦੇ ਵਿੱਚ ਜਿਹੜਾ ਇਹ ਲੋਹੜੀ ਦਾ ਫੰਕਸ਼ਨ ਹੋ ਰਿਹਾ, ਇਸ ਸਮੇਂ ਮੈਂ ਸਾਰੇ ਖੰਨਾ ਨਿਵਾਸੀਆਂ ਨੂੰ ਮੁਬਾਰਕਬਾਦ ਪੇਸ਼ ਕਰਦਾ ਔਰ ਆਸ ਕਰਦਾ ਕਿ ਆਪਾਂ ਅਜਿਹੇ ਮੌਕਿਆਂ ਤੇ ਉਹ ਜਿਹੜੇ ਸੰਦੇਸ਼ ਨੇ ਧੀਆਂ ਪੁੱਤਰ ਬਰਾਬਰ ਹੋਣ ਦਾ ਸੰਦੇਸ਼ ਸਾਰੇ ਆਪੋ ਆਪਣੇ ਘਰਾਂ ਨੂੰ ਲੈ ਕੇ ਜਾਈਏ ਔਰ ਭਵਿੱਖ ਵਿੱਚ ਜਿਹੜਾ ਹੈਗਾ ਚੰਗਾ ਸਿਹਤਮੰਦ ਸਮਾਜ ਸਿਰਜ ਸਕੀਏ। ਧੰਨਵਾਦ।